ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਲਓ ਜੀ ਸੰਗਤ ਜੀ, ਬੇਰਿੰਗ ਕਾਲਜ ਤੋਂ ਬਾਅਦ ਵਡਾਲਾ ਗ੍ਰੰਥੀਆਂ ਤੇ ਵਡਾਲਾ ਗ੍ਰੰਥੀਆਂ ਤੋਂ ਬਾਅਦ ਹੁਣ ਜੀ ਕਾਦੀਆਂ ਆ ਜਾਓ ਜੀ। ਬਿਲਕੁਲ ਹੈਲੋ ਫੂਡ ਦੇ ਲਾਗੇ ਹਰਚੋਵਾਲ ਰੋਡ ਤੇ ਆਪਣਾ ਸਿੰਘਾਂ ਦਾ ਪੜਾਅ ਆ ਜੀ, ਜਿਹਦਾ ਠੰਡੀਆਂ ਮਿੱਠੀਆਂ ਸ਼ਰਦਾਈਆਂ, ਮਤਲਬ ਕਿ ਵੀਰ ਕੋਲਡ ਡਰਿੰਕ ਕਾਲਡ ਡਰਿੰਕ ਨਾਲ ਤਾਂ 100 ਗੁਣਾ ਚੰਗੀ ਹੈ ਜੀ। ਠੀਕ ਹੈ ਜੀ। ਇਹ ਆਪਣੇ ਵੀਰਾਂ ਦੇ ਤਿਆਰ ਹੁੰਦੇ ਨੇ, ਬਹੁਤ ਵਧੀਆ ਸ਼ਰਦਾਈ ਤਿਆਰ ਕਰਦੇ ਨੇ। ਇਹ ਆਪਣਾ ਹੈਲੋ ਫੂਡ ਦੇ ਨਾਲ ਹੀ ਆਪਣੇ ਸਿੰਘ ਸਾਹਿਬ ਨੇ, ਆਪਣੇ ਵੀਰ ਜੀ ਨਾਲ ਬਹੁਤ ਪਿਆਰ ਹੈ ਆਪਣਾ। ਤੇ ਆਓ ਵੀਰ ਜੀ, ਇੱਕ ਵਾਰੀ ਸੇਵਾ ਦਾ ਮੌਕਾ ਦਿਓ। ਤੇ ਮਤਲਬ ਕਿ ਇਹ ਜਿਹੜੀ ਕੋਲ ਸ਼ਰਦਾਈ ਹੈ ਨਾ ਜੀ, ਇਹ ਤੁਹਾਨੂੰ ਹੁਣ ਵੀਰ ਜੀ ਨੂੰ ਫਾਇਦੇ ਦੱਸਣਗੇ ਸ਼ਰਦਾਈ ਦੇ ਕੀ ਕੀ ਫਾਇਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰ ਜੀ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਆਪਾਂ ਸ਼ਰਦਾਈ ਦੇ ਇਹ ਫਾਇਦੇ ਦੱਸੋ ਕਿ ਇਹਦੇ ਕੀ ਕੀ ਫਾਇਦੇ ਪੀਣ ਦੇ?
ਸਾਰੇ ਗੁਰੂ ਸਾਹਿਬ ਜੀ ਦੀ ਕਿਰਪਾ ਵਾ ਜੀ, ਗੁਰੂ ਸਾਹਿਬ ਦੀ ਵਡਿਆਈ ਆ ਇਹ।
ਜੀ ਜੀ।
ਪਹਿਲਾਂ ਲੋਕੀ ਅਖੰਡ ਪਾਠ।